ਮੈਂ ਪੰਜਾਬ ਨਹੀਂ ਹਾਂ। ਮੈਂ ਸ਼ਹਿਰ 'ਚ ਗੁਆਚਿਆ ਪਿੰਡ ਦਾ ਕੁੱਤਾ ਹਾਂ। ਮੈਂ ਭਤੀਜਿਆਂ 'ਚ ਫਸਿਆ ਔਂਤਰਾ ਨਿਪੁੱਤਾ ਹਾਂ। ਮੈਂ ਖੋਤੇ ਗਲ ਪਿਆ ਰਤਨ ਵਿਗੁੱਤਾ ਹਾਂ। ਮੈਂ ਕਿਸੇ ਗਰੀਬ ਦਾ ਪਾਟਿਆ ਹੋਇਆ ਜੁੱਤਾ ਹਾਂ। ਮੈਂ ਫੁੱਲ ਗੁਲਾਬ ਨਹੀਂ ਹਾਂ। ਮੈਂ ਪੰਜਾਬ ਨਹੀਂ ਹਾਂ। ਮੈਂ ਬਿੱਲੀਆਂ ਦੀ ਝਗੜੇ ਵਾਲੀ ਰੋਟੀ ਹਾਂ। ਮੈਂ ਲਾਲਚੀ ਕੁੱਤੇ ਦੇ ਮੂੰਹ ਵਿਚਲੀ ਬੋਟੀ ਹਾਂ। ਮੈਂ ਗਾਂਧੀ ਦੇ ਤੇੜ ਪਾਈ ਹੋਈ ਲੰਗੋਟੀ ਹਾਂ। ਮੈਂ ਨਿਕਰਮਨ ਮਾਂ ਹਾਂ, ਕਿਸਮਤੋਂ ਖੋਟੀ ਹਾਂ। ਮੈਂ ਨਸ਼ੇ ਵਾਲੀ ਸ਼ਰਾਬ ਨਹੀਂ ਹਾਂ। ਮੈਂ ਪੰਜਾਬ ਨਹੀਂ ਹਾਂ। ਮੈਂ ਪੰਚਾਇਤ ਵਿੱਚ ਗੱਭਰੂਆਂ ਹੱਥੋਂ ਖੋਹੀ ਹੋਈ ਦਾੜ੍ਹੀ ਹਾਂ। ਮੈਂ ਭਰਾਵਾਂ ਦੇ ਹੱਥੋਂ ਹੀ ਲੁੱਟੀ ਹੋਈ ਲਾੜੀ ਹਾਂ। ਮੈਂ ਦਰੋਪਦੀ ਜਿਸ ਦੇ ਪਿੰਡੇ ਤੋਂ ਲੱਥ ਰਹੀ ਸਾੜੀ ਹਾਂ। ਮੈਂ ਸਾਨ੍ਹਾਂ ਦੇ ਖੁਰਾਂ ਨਾਲ ਮਿੱਧੀ ਹੋਈ ਫੁਲਵਾੜੀ ਹਾਂ। ਮੈਂ ਭਲੇ ਘਰ ਦੀ ਆਬ ਨਹੀਂ ਹਾਂ। ਮੈਂ ਪੰਜਾਬ ਨਹੀਂ ਹਾਂ। ਮੈਂ ਪੰਜਾਬ ਨਹੀਂ ਹਾਂ।